ਹੈਂਡੀਕੈਪਟ ਆ, ਠੀਕ ਹੈ ਜੀ। ਇਹਨੇ ਵੀ ਢਾਲ ਦਿੱਤੀ ਆ, ਇਹਨੇ ਇਹਨੇ ਵੀ ਆਪਦੀ ਰੋਜੀ ਰੋਟੀ ਵੀ ਕਰਦਾ ਵਿਚਾਰਾ, ਇਹਨੇ ਵੀ ਢਾਲ ਦਿੱਤੀ ਆ। ਤੇ ਇਸ ਕਰਕੇ ਮੈਂ ਇਹਨੂੰ ਅੱਜ ਪੰਜਾਹ ਰੁਪਏ ਦੇ ਜਿਹੜੇ ਵਾਧੂ ਆਏ ਨੇ ਉਹ ਵਾਪਸ ਕਰ ਰਿਹਾ। ਇਹਨਾਂ ਨੂੰ ਵੀ ਵਾਧੂ ਤਾਂ ਹੋਈ ਸੀ ਪੈਸੇ ਪੰਜਾਹ ਰੁਪਏ ਦੇ ਹਿਸਾਬ ਨਾਲ ਇਹਨਾਂ ਨੂੰ ਵਾਪਸ ਕੀਤੇ ਜਾ ਰਹੇ ਨੇ। ਆਓ ਜੀ, ਆਪਾਂ ਨੂੰ ਪਤਾ ਵੀ ਆਪਣਾ ਪਿੰਡ ਆ ਜਿਹੜਾ ਮਿਹਨਤ ਮਜ਼ਦੂਰੀ ਵਾਲਾ, ਇਹਦੇ ਵਿੱਚ ਤੀਹ ਰੁਪਏ ਘੰਟਾ ਜਿਹੜੀਆਂ ਬੁੜੀਆਂ ਭਿੰਡੀਆਂ ਤੋੜਦੀਆਂ ਜੋ ਕਰਦੀਆਂ, ਉਹਨਾਂ ਦੇ ਵੀ ਪੈਸੇ ਨੇ। ਹੱਕ ਹਲਾਲ ਦੀ ਕਮਾਈ ਆਪਾਂ ਲੋਕਾਂ ਦੀ ਰੱਖਣੀ ਨਹੀਂ ਹੈਗੀ। ਪਹਿਲੀ ਵਾਰੀ ਹੋਇਆ ਹੋਊਗਾ Punjab ਦੇ ਪਿੰਡਾਂ ਦੇ ਵਿੱਚ ਇੱਥੋਂ ਦਾ ਨੰਬਰਦਾਰ ਲੋਕਾਂ ਤੋਂ ਵੱਧ ਮਾਲੀਆ ਇਕੱਠਾ ਹੋਇਆ ਹੋਇਆ, ਉਹਨਾਂ ਨੂੰ ਵਾਪਸ ਕਰ ਰਿਹਾ। ਆਪਾਂ ਨੇ ਦੋਨੇ ਪੱਖ ਸਹੀ ਰੱਖੇ ਨੇ।
ਵੀਡੀਓ ਦੇ ਵਿੱਚ ਦਿਖ ਰਿਹਾ ਸ਼ਖਸ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਸ਼ਖਸ ਦੇ ਵੱਲੋਂ ਲੋਕਾਂ ਨੂੰ ਵੱਡੇ ਵੱਡੇ ਨੋਟ ਵੰਡੇ ਜਾ ਰਹੇ ਹਨ। ਮਾਮਲਾ ਪੂਰਾ ਕੀ ਹੈ, ਇਹ ਤੁਹਾਨੂੰ ਬਾਅਦ ਦੇ ਵਿੱਚ ਦੱਸਦੇ ਹਾਂ, ਪਰ ਪਹਿਲਾਂ ਤੁਸੀਂ ਇੱਕ ਵਾਰ ਵੀਡੀਓ ਨੂੰ ਦੇਖੋ।
ਹੈਂਡੀਕੈਪਟ ਆ, ਠੀਕ ਹੈ ਜੀ। ਇਹਨੇ ਵੀ ਢਾਲ ਦਿੱਤੀ ਆ, ਇਹਨੇ ਵੀ ਆਪਦੀ ਰੋਜੀ ਰੋਟੀ ਵੀ ਕਰਦਾ ਵਿਚਾਰਾ, ਇਹਨੇ ਵੀ ਢਾਲ ਦਿੱਤੀ ਆ। ਤੇ ਇਸ ਕਰਕੇ ਮੈਂ ਇਹਨੂੰ ਅੱਜ ਪੰਜਾਹ ਰੁਪਏ ਦੇ ਜਿਹੜੇ ਵਾਧੂ ਆਏ ਨੇ ਉਹ ਵਾਪਸ ਕਰ ਰਿਹਾ, ਠੀਕ ਹੈ ਜੀ। ਇਹਨੂੰ ਵਾਪਸ ਕਰ ਰਿਹਾ, ਠੀਕ ਹੈ ਜੀ। ਇੱਕ ਆ ਮੇਰਾ ਵੀਰ ਮਜ਼ਦੂਰ ਆ, ਇਹਦੇ ਡੈਡੀ ਜੀ ਨੇ, ਉਹ ਅੱਜ ਆਏ ਨਹੀਂ ਹੈਗੇ ਇੱਥੇ। ਤੇ ਹਾਂਜੀ ਹਾਂ, ਤੇ ਇਹਨਾਂ ਨੂੰ ਵੀ ਵੀਰ ਨੂੰ ਮੈਂ ਪੰਜਾਹ ਰੁਪਏ ਇਕੱਠਾ ਕਰ ਰਿਹਾ ਜੀ, ਦੇ ਰਿਹਾ ਇਹਨਾਂ ਨੂੰ ਜਿਹੜੇ ਵਾਧੂ ਜਮ੍ਹਾਂ ਹੋਏ ਨੇ। ਤੇ ਰਫੀਕ ਮੁਹੰਮਦ ਜੀ ਆਓ, ਆਹ ਰਫੀਕ ਮੁਹੰਮਦ ਜੀ ਨੇ, ਇਹਨਾਂ ਨੂੰ ਵੀ ਜਿਹੜੇ ਵਾਧੂ ਪੈਸੇ ਦੀ ਢਾਲ ਦੇ ਤਿੰਨ ਸਾਲਾਂ ਦੀ ਭਰ ਕੇ ਇਹਨਾਂ ਨੂੰ ਵੀ ਵਾਪਸ ਕੀਤੇ ਜਾ ਰਹੇ ਨੇ, ਠੀਕ ਹੈ ਜੀ। ਆਓ ਜੀ,
ਉਹ ਜਿਹਦੇ ਕੋਲੇ ਭਰੀ ਹੋਈ ਆ ਉਹ ਬੈਠੂ।
ਇਹਨਾਂ ਨੂੰ ਵੀ ਵਾਧੂ ਤਾਂ ਹੋਈ ਸੀ ਪੈਸੇ ਪੰਜਾਹ ਰੁਪਏ ਦੇ ਹਿਸਾਬ ਨਾਲ ਇਹਨਾਂ ਨੂੰ ਵਾਪਸ ਕੀਤੇ ਜਾ ਰਹੇ ਨੇ। ਆਓ ਜੀ,
ਉਹ ਮੈਂ ਖੜਾ।
ਅੱਜ ਨੂੰ ਆਇਓ ਬਾਈ, ਆਹ ਪੰਜਾਹ ਰੁਪਏ ਇਹਨਾਂ ਦੇ ਵਾਧੂ ਆਏ ਸੀਗੇ। ਆਓ ਜੀ ਬਾਬਾ ਜੀ, ਆਜੋ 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 ਚਾਚਾ ਜੀ, ਤੁਸੀਂ ਵੀ ਆਜੋ। ਇਹ ਪਿੰਡ ਦੇ ਲੋਕਾਂ ਦੀ ਮਰਜ਼ੀ ਹੈ ਜੀ ਜੀ ਮਤਲਬ ਹਾਂਜੀ ਹਾਂ ਵੀ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਪੈਸੇ ਪਹਿਲਾਂ ਵਾਧੂ ਇਕੱਠੇ ਕਰੇ ਨੇ ਤੇ ਉੱਥੇ ਘੱਟ ਜਮ੍ਹਾਂ ਕਰਾਉਂਦੇ ਰਹੇ ਨੇ, ਠੀਕ ਹੈ ਜੀ।
ਵਧੀਆ ਗੱਲ ਆ, ਉਹੀ ਤਾਂ ਗੱਲ ਆ।
ਤੇ ਹਾਂ ਆਓ ਜੀ, ਤੂੰ ਕਿਹੜਾ ਰਹਿ ਗਿਆ ਵੀਰੇ? ਆਓ ਜੀ ਤੁਸੀਂ। ਇਹ ਤੁਹਾਡਾ ਵੀਰੇ, ਆਪਾਂ ਨੂੰ ਪਤਾ ਵੀ ਆਪਣਾ ਪਿੰਡ ਆ ਜਿਹੜਾ ਮਿਹਨਤ ਮਜ਼ਦੂਰੀ ਵਾਲਾ, ਇਹਦੇ ਵਿੱਚ ਤੀਹ ਰੁਪਏ ਘੰਟਾ ਜਿਹੜੀਆਂ ਬੁੜੀਆਂ ਭਿੰਡੀਆਂ ਤੋੜਦੀਆਂ ਜੋ ਕਰਦੀਆਂ, ਉਹਨਾਂ ਦੇ ਵੀ ਪੈਸੇ ਨੇ। ਹੱਕ ਹਲਾਲ ਦੀ ਕਮਾਈ ਆਪਾਂ ਲੋਕਾਂ ਦੀ ਰੱਖਣੀ ਨਹੀਂ ਹੈਗੀ। ਪਹਿਲੀ ਵਾਰੀ ਹੋਇਆ ਹੋਊਗਾ Punjab ਦੇ ਪਿੰਡਾਂ ਦੇ ਵਿੱਚ ਇੱਥੋਂ ਦਾ ਨੰਬਰਦਾਰ ਲੋਕਾਂ ਤੋਂ ਵੱਧ ਮਾਲੀਆ ਇਕੱਠਾ ਹੋਇਆ ਹੋਇਆ, ਉਹਨਾਂ ਨੂੰ ਵਾਪਸ ਕਰ ਰਿਹਾ। ਆਪਾਂ ਨੇ ਦੋਨੇ ਪੱਖ ਸਹੀ ਰੱਖੇ ਨੇ। ਸਰਕਾਰ ਨੂੰ ਵੀ ਜਿਹੜਾ ਉਹਦਾ ਬਣਦਾ ਪੈਸਾ ਸੀਗਾ ਉਹ ਵੀ ਜਮ੍ਹਾਂ ਕਰਾਇਆ ਤਿੰਨ ਸਾਲ ਦਾ। ਹੁਣ ਸਰਕਾਰ ਦਾ ਆਪਣੇ ਕੰਨੀ ਇਸ ਸਾਲ ਤੱਕ ਕੋਈ ਬਕਾਇਆ ਨਹੀਂ ਰਹਿੰਦਾ, ਰਸੀਦਾਂ ਆਪਣੇ ਕੋਲ ਨੇ, ਠੀਕ ਹੈ ਜੀ। ਆਪਾਂ ਨੇ ਬਾਰੋ ਬਾਰੀ ਜਿਹੜੇ ਵੀ ਪੈਸੇ ਹੈਗੇ ਨੇ ਉਹ ਜਮ੍ਹਾਂ ਇਹਨਾਂ ਨੂੰ ਕਰਾਈ ਜਾਂਦੇ ਆ ਜਦੋਂ ਕਹਿਣਗੇ। ਜਿਹੜੇ ਵਾਧੂ ਲੈ ਹੁੰਦੇ ਨੇ ਇਕੱਠੇ ਉਹ ਵਾਪਸ ਕਰ ਰਹੇ। ਤੁਹਾਡਾ ਜੀ ਜਨਾਬ, ਤੁਹਾਡਾ ਪੈਸੇ ਉਹ ਦੂਜੇ ਨੰਬਰਦਾਰ ਕੋਲ, ਦੂਜੀ ਪੱਤੀ ਦੇ ਵਿੱਚ, ਠੀਕ ਹੈ ਜੀ। ਤੁਹਾਡੇ ਵੀ ਜੀ ਉੱਧਰ, ਹਾਂਜੀ ਹਾਂ, ਉਹ ਮਾਨਸੇ ਕੋਲੇ, ਉਹ ਨੰਬਰਦਾਰ ਕੋਲ ਨੇ ਤੁਹਾਡੇ ਪੈਸੇ, ਮੈਂ ਖਾਲੀ ਪੱਤੀ। ਆਓ ਜੀ ਨਮਾਜ਼। ਹਾਂ ਹਾਂ
ਮੈਂ ਕਿਹੜਾ ਮੋੜਦਾ ਹੈ?
ਆਇਆ ਮਾਸੀ, ਵਧੀਆ ਨੇ ਫਿਰ ਦੋਸਤੋ, ਹੋਰ ਕੀ ਚਾਹੀਦਾ? ਨੰਬਰਦਾਰੀ ਆਈ ਚਾਹੀਦੀ ਆ ਫਿਰ।
ਦਰਅਸਲ ਇਹ ਵੀਡੀਓ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਮਹਿਬੂਬਪੁਰਾ ਤੱਖਰ ਖੁਰਦ ਦੀ ਹੈ, ਜਿੱਥੇ ਕਿ ਨਵ ਨਿਯੁਕਤ ਨੰਬਰਦਾਰ ਇਕਬਾਲ ਮੁਹੰਮਦ ਦੇ ਵੱਲੋਂ ਇੱਕ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ ਹੈ, ਜਿਸ ਦੀ ਚਾਰੇ ਪਾਸੇ ਖੂਬ ਚਰਚਾ ਹੋ ਰਹੀ ਹੈ। ਦਰਅਸਲ ਮਾਮਲਾ ਇਹ ਹੈ ਕਿ ਜੋ ਨੰਬਰਦਾਰ ਹੈ ਉਸ ਦੇ ਵੱਲੋਂ ਲੋਕਾਂ ਦੀ ਹੱਕ ਸੱਚ ਦੀ ਕਮਾਈ ਹੀ ਉਹਨਾਂ ਨੂੰ ਵਾਪਸ ਦਿੱਤੀ ਜਾ ਰਹੀ ਹੈ। ਅਸਲ ਦੇ ਵਿੱਚ ਪਿੰਡ ਦੇ ਵਿੱਚ ਨੰਬਰਦਾਰ ਦੇ ਵੱਲੋਂ ਲੋਕਾਂ ਨੂੰ ਟਾਲ ਦੀ ਰਕਮ ਦੀ ਵਸੂਲੀ ਹਰ ਸਾਲ ਕੀਤੀ ਜਾਂਦੀ ਹੈ, ਪਰ ਜੋ ਇਸ ਪਿੰਡ ਦਾ ਸਾਬਕਾ ਨੰਬਰਦਾਰ ਸੀ ਉਸ ਦੇ ਵੱਲੋਂ ਨਿਰਧਾਰਤ ਰਾਸ਼ੀ ਤੋਂ ਵੱਧ ਵਸੂਲੀ ਕੀਤੀ ਜਾਂਦੀ ਰਹੀ ਹੈ, ਜੋ ਹੁਣ ਮੌਜੂਦਾ ਨੰਬਰਦਾਰ ਦੇ ਵੱਲੋਂ ਵਾਧੂ ਇਕੱਠੀ ਕੀਤੀ ਗਈ ਰਾਸ਼ੀ ਨੂੰ ਲੋਕਾਂ ਨੂੰ ਵਾਪਸ ਕੀਤਾ ਜਾ ਰਿਹਾ ਹੈ, ਜਿਸ ਦੇ ਕਰਕੇ ਉਸ ਦੀ ਹਰ ਪਾਸੇ ਚਰਚਾ ਹੋ ਰਹੀ ਹੈ।
ਜਿਹੜੇ ਅੱਜ ਪਿੰਡ ਦੇ ਸੱਥ ਦੇ ਵਿੱਚ ਇਕੱਠੇ ਹੋਏ ਨੇ ਲੋਕ, ਤੁਹਾਨੂੰ ਪਤਾ ਹੀ ਆ ਵੀ ਪਿਛਲੇ ਹਫ਼ਤੇ ਦਸ ਦਿਨ ਤੋਂ ਆਪਾਂ ਜਿਹੜਾ ਮਤਲਬ ਪਿੰਡ ਦੇ ਜਿਹੜਾ ਮਾਲੀਆ ਸੀਗਾ ਉਹ ਇਕੱਠਾ ਕਰ ਰਹੇ ਸੀ। ਪਿੰਡ ਦੇ ਲੋਕਾਂ ਨੇ ਬਹੁਤ ਜ਼ਿਆਦਾ ਇਹਦੇ ਵਿੱਚ ਯੋਗਦਾਨ ਪਾਇਆ। ਯੋਗਦਾਨ ਵੀ ਮੀਂਹ ਪੈਂਦੇ ਦੇ ਵਿੱਚ ਵੀ ਅਸੀਂ ਇੱਥੇ ਬੈਠੇ ਰਹੇ। ਪਿੰਡ ਦੇ ਲੋਕ ਸੀ ਜਿਹੜੇ ਆਪੋ ਆਪਣੀ ਜਿਹੜੀ ਬਣਦੀ ਢਾਲ ਸੀਗੀ ਉਹ ਜਮ੍ਹਾਂ ਕਰਾ ਕੇ ਗਏ। ਤੁਹਾਨੂੰ ਪਤਾ ਹੀ ਆ ਵੀ ਮੈਂ ਪਿੰਡ ਦਾ ਨਵਾਂ ਨਿਯੁਕਤ ਆ ਜਿਹੜਾ ਨੰਬਰਦਾਰ ਬਣਿਆ, ਤੇ ਜਿਹੜੀ ਉਹ ਪਹਿਲੇ ਨੰਬਰਦਾਰ ਢਾਲ ਇਕੱਠੀ ਕਰਦੇ ਸੀ ਉਹਨਾਂ ਨੂੰ ਆਹ ਰਜਿਸਟਰ ਆ ਜਿਹੜਾ ਮੈਨੂੰ ਸਪੁਰਦ ਕਰਨਾ ਪਿਆ, ਮੈਨੂੰ ਦੇਣਾ ਪਿਆ ਇਹ ਉਹਨਾਂ ਨੂੰ। ਤੇ ਇਹਦੇ ਮੁਤਾਬਕ ਹੀ ਆਪਾਂ ਨੇ ਪਿੰਡ ਦੀ ਢਾਲ ਇਕੱਠੀ ਕੀਤੀ ਸੀਗੀ। ਇਹਦੇ ਵਿੱਚ ਕੀ ਆ, ਜਿਹੜੇ ਪਹਿਲੇ ਨੰਬਰਦਾਰ ਨੇ ਉਹਨਾਂ ਦੀ ਸੌ ਰੁਪਈਏ ਪਰ ਘਰ ਦੇ ਨਾਲ ਜਿਹੜੀ ਆ ਮਤਲਬ ਵੀ ਢਾਲ ਇਕੱਠੀ ਕਰੀ ਹੋਈ ਆ, ਇਕੱਲੇ ਇਕੱਲੇ ਘਰ ਦੀ ਸੌ ਰੁਪਈਆ ਢਾਲ, ਜਦ ਕਿ ਕਾਨੂੰਨੀ ਤੌਰ ਤੇ ਤਹਿਸੀਲਦਾਰ ਤੇ ਮਾਲ ਮਹਿਕਮੇ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੀ ਆਪਣੇ ਪਿੰਡ ਦੀ ਢਾਲ ਆ ਤੀਹ ਰੁਪਈਏ ਘਰ ਬਣਦੀ ਆ, ਇੱਕ ਘਰ ਦੀ ਤੀਹ ਰੁਪਈਏ ਬਣਦੀ ਆ। ਆਪਾਂ ਨੇ ਇਹ ਲਗਾਤਾਰ ਚੱਲਦਾ ਰਿਹਾ ਜੀ ਇਹ ਕਈ ਸਾਲਾਂ ਤੋਂ ਕੰਮ, ਸੌ ਰੁਪਈਏ ਸੱਤਰ ਰੁਪਈਏ ਇਕੱਠੇ ਕਰਦੇ ਰਹੇ। ਜਦੋਂ ਉੱਥੇ ਮਾਲ ਰਿਕਾਰਡ ਦੇ ਵਿੱਚ ਜਾ ਕੇ ਦੇਖਿਆ ਤਾਂ ਢਾਲ ਆ ਜਿਹੜੀ ਆਪਣੀ ਸੈਂਤੀ ਸੌ ਪੰਜਾਹ ਰੁਪਈਏ ਆ ਜਿਹੜੀ ਸਾਲਾਨਾ ਜਮ੍ਹਾਂ ਹੁੰਦੀ ਆ, ਸੈਂਤੀ ਸੌ ਪੰਜਾਹ ਰੁਪਈਏ। ਦੋ ਸੌ ਸੱਠ ਘਰ ਨੇ ਪਿੰਡ ਦੇ ਟੋਟਲ। ਦੋ ਸੌ ਸੱਠ ਘਰਾਂ ਦੇ ਵਿੱਚੋਂ ਇੱਕ ਸੌ ਤੀਹ ਘਰ ਨੇ ਜਿਹੜੇ ਉਹ ਗੁੱਜਰ ਪੱਤੀ ਦੇ ਹਿੱਸੇ ਨੇ, ਤੇ ਜਿਹੜੇ ਇੱਕ ਸੌ ਤੀਹ ਜਾਂ ਬੱਤੀ ਘਰ ਨੇ ਉਹ ਹੈਗੇ ਨੇ ਕੰਬੋ ਪੱਤੀ ਦੇ ਹਿੱਸੇ। ਤੇ ਪਹਿਲੇ ਨੰਬਰਦਾਰਾਂ ਨੇ ਜਿਹੜਾ ਕਿ ਪਿੰਡ ਦੇ ਵਿੱਚ ਢਾਲ ਜਾਂ ਮਾਲੀਆ ਇਕੱਠਾ ਕਰਿਆ, ਉਹ ਜਮ੍ਹਾਂ ਜਿਹੜਾ ਹੁੰਦਾ ਸੀ ਉਹ ਤੋਂ ਕਈ ਗੁਣਾ ਜ਼ਿਆਦਾ ਇਕੱਠਾ ਕਰਦਾ ਰਿਹਾ। ਇੱਥੋਂ ਤੱਕ ਵੀ ਕਹਿ ਸਕਦੇ ਹਾਂ ਕਿ ਪਰ ਘਰ ਸੱਤਰ ਰੁਪਈਏ ਸਾਲਾਨਾ ਦਾ ਘਟਾਲਾ ਪਿੰਡ ਦੇ ਲੋਕਾਂ ਨਾਲ ਹੁੰਦਾ ਰਿਹਾ। ਸੱਤਰ ਰੁਪਈਏ ਘਰ ਆ ਜਿਹੜਾ ਵੱਧ ਉਹ ਲੈਂਦੇ ਰਹੇ। ਤੇ ਹੁਣ ਆਪਾਂ ਨੇ ਜਿਹੜਾ ਇਹ ਉਹਨਾਂ ਮੁਤਾਬਕ ਪੰਜਾਹ ਰੁਪਈਏ ਸਾਲ ਜਿਹੜਾ ਇਕੱਠਾ ਕਰਿਆ ਸੀਗੇ ਪੈਸੇ, ਪੰਜਾਹ ਰੁਪਈਏ ਸਾਲ ਦੇ ਹਿਸਾਬ ਦੇ ਨਾਲ ਡੇਢ ਸੌ ਰੁਪਈਆ ਇਕੱਠਾ ਕਰਿਆ, ਤੁਹਾਨੂੰ ਪਤਾ ਹੀ ਆ। ਉਹਦੇ ਵਿੱਚੋਂ ਵੀ ਆਪਾਂ ਨੇ ਜਿਹੜਾ ਹੈਗਾ ਇੱਕ ਸੌ ਅੱਠ ਘਰਾਂ ਦੇ ਮੇਰੇ ਕੋਲੇ ਪੈਸੇ ਆਏ ਸੀਗੇ, ਬਾਈ ਘਰਾਂ ਦੇ ਹਜੇ ਪੈਸੇ ਨਹੀਂ ਆਏ ਸੀਗੇ। ਤੇ ਉਹ ਭਰ ਕੇ ਵੀ ਆਪਣੇ ਕੋਲੋਂ ਜਿਹੜੇ ਨੇ ਪੰਜਾਹ ਰੁਪਈਏ ਅੱਜ ਪਰ ਘਰ ਦੇ ਹਿਸਾਬ ਨਾਲ ਲੋਕਾਂ ਦੇ ਜਿਹੜੇ ਵਾਧੂ ਵਸੂਲੇ ਗਏ ਪੈਸੇ ਨੇ, ਤਿੰਨ ਸਾਲਾਂ ਦੀ ਆਪਣੀ ਢਾਲ ਪੂਰੀ ਹੋ ਗਈ ਤੇ ਵਾਧੂ ਜਿਹੜੇ ਪੰਜਾਹ ਰੁਪਈਏ ਪਰ ਘਰ ਦੇ ਲੋਕਾਂ ਨੂੰ ਵਾਪਸ ਕਰਨੇ ਨੇ। ਜਿਵੇਂ ਆਹ ਮੇਰਾ ਵੀਰ ਆ, ਹੈਂਡੀਕੈਪਟ ਆ, ਠੀਕ ਆ ਜੀ, ਇਹਨੇ ਵੀ ਢਾਲ ਦਿੱਤੀ ਆ।
ਇਹਨੇ ਵੀ ਆਪਦੀ ਰੋਜੀ ਰੋਟੀ ਵੀ ਕਰਦਾ ਵਿਚਾਰਾ, ਇਹਨੇ ਵੀ ਢਾਲ ਦਿੱਤੀ ਆ ਤੇ ਇਸ ਕਰਕੇ ਮੈਂ ਇਹਨੂੰ ਅੱਜ ਪੰਜਾਹ ਰੁਪਈਏ ਦੇ ਜਿਹੜੇ ਵਾਧੂ ਆਏ ਨੇ ਉਹ ਵਾਪਸ ਕਰ ਰਿਹਾ। ਠੀਕ ਹੈ ਜੀ, ਇਹਨੂੰ ਵਾਪਸ ਕਰ ਰਿਹਾ। ਠੀਕ ਹੈ ਜੀ। ਇੱਕ ਆਹ ਮੇਰਾ ਵੀਰਾ ਮਜ਼ਦੂਰ ਆ, ਇਹਦੇ ਡੈਡੀ ਜੀ ਨੇ, ਉਹ ਅੱਜ ਆਏ ਨਹੀਂ ਹੈਗੇ ਇੱਥੇ। ਤੇ ਹਾਂਜੀ ਹਾਂ, ਤੇ ਇਹਨਾਂ ਨੂੰ ਵੀ ਵੀਰ ਨੂੰ ਮੈਂ ਪੰਜਾਹ ਰੁਪਈਏ ਇਕੱਠਾ ਕਰ ਰਿਹਾ ਜੀ, ਦੇ ਰਿਹਾ ਇਹਨਾਂ ਨੂੰ ਜਿਹੜੇ ਵਾਧੂ ਜਮ੍ਹਾਂ ਹੋਏ ਨੇ। ਤੇ ਰਫੀਕ ਮੁਹੰਮਦ ਜੀ ਆਓ, ਆਹ ਰਫੀਕ ਮੁਹੰਮਦ ਜੀ ਨੇ, ਇਹਨਾਂ ਨੂੰ ਵੀ ਜਿਹੜੇ ਵਾਧੂ ਪੈਸੇ ਦੀ ਢਾਲ ਦੇ ਤਿੰਨ ਸਾਲਾਂ ਦੀ ਭਰ ਕੇ ਇਹਨਾਂ ਨੂੰ ਵੀ ਵਾਪਸ ਕੀਤੇ ਜਾ ਰਹੇ ਨੇ। ਠੀਕ ਹੈ ਜੀ, ਆਓ ਜੀ।
ਉਹ ਜਿਹਦੇ ਕੋਲੇ ਭਰੀ ਹੋਈ ਆ ਉਹ ਬੈਠੂ।
ਇਹਨਾਂ ਨੂੰ ਵੀ ਵਾਧੂ ਤਾਂ ਹੋਈ ਸੀ ਪੈਸੇ ਪੰਜਾਹ ਰੁਪਏ ਦੇ ਹਿਸਾਬ ਨਾਲ ਇਹਨਾਂ ਨੂੰ ਵਾਪਸ ਕੀਤੇ ਜਾ ਰਹੇ ਨੇ। ਆਓ ਜੀ,
ਉਹ ਮੈਂ ਖੜਾ ਉੱਥੇ ਹੀ ਖੜਾ, ਮੈਂ
ਅੱਜ ਨੂੰ ਆਇਓ ਭਾਈ। ਆਹ ਪੰਜਾਹ ਰੁਪਏ ਇਹਨਾਂ ਦੇ ਵਾਧੂ ਆਏ ਸੀਗੇ। ਆਓ ਜੀ ਬਾਬਾ ਜੀ, ਆਜੋ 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 ਚਾਚਾ ਜੀ, ਤੁਸੀਂ ਵੀ ਆਜੋ। ਇਹ ਪਿੰਡ ਦੇ ਲੋਕਾਂ ਦੀ ਮਰਜ਼ੀ ਹੈ ਜੀ ਜੀ ਮਤਲਬ ਹਾਂਜੀ ਆ ਵੀ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਪੈਸੇ ਪਹਿਲਾਂ ਵਾਧੂ ਇਕੱਠੇ ਕਰੇ ਨੇ ਤੇ ਉੱਥੇ ਘੱਟ ਜਮ੍ਹਾਂ ਕਰਾਉਂਦੇ ਰਹੇ ਨੇ।
ਵਧੀਆ ਗੱਲ ਆ, ਉਹੀ ਤਾਂ ਗੱਲ ਆ।
ਠੀਕ ਹੈ ਜੀ, ਤੇ ਹਾਂ ਆਓ ਜੀ, ਤੂੰ ਕਿਹੜਾ ਰਹਿ ਗਿਆ ਵੀਰੇ? ਆਓ ਜੀ ਤੁਸੀਂ। ਇਹ ਤੁਹਾਡਾ ਵੀਰੇ, ਆਪਾਂ ਨੂੰ ਪਤਾ ਵੀ ਆਪਣਾ ਪਿੰਡ ਆ ਜਿਹੜਾ ਮਿਹਨਤ ਮਜ਼ਦੂਰੀ ਵਾਲਾ, ਇਹਦੇ ਵਿੱਚ ਤੀਹ ਰੁਪਈਏ ਘੰਟਾ ਜਿਹੜੀਆਂ ਬੁੜੀਆਂ ਭਿੰਡੀਆਂ ਤੋੜਦੀਆਂ ਜੋ ਕਰਦੀਆਂ, ਉਹਨਾਂ ਦੇ ਵੀ ਪੈਸੇ ਨੇ। ਹੱਕ ਹਲਾਲ ਦੀ ਕਮਾਈ ਆਪਾਂ ਲੋਕਾਂ ਦੀ ਰੱਖਣੀ ਨਹੀਂ ਹੈਗੀ। ਪਹਿਲੀ ਵਾਰੀ ਹੋਇਆ ਹੋਊਗਾ Punjab ਦੇ ਪਿੰਡਾਂ ਦੇ ਵਿੱਚ ਜਿੱਥੋਂ ਦਾ ਨੰਬਰਦਾਰ ਆ, ਲੋਕਾਂ ਤੋਂ ਵੱਧ ਮਾਲੀਆ ਇਕੱਠਾ ਹੋਇਆ ਹੋਇਆ, ਉਹਨਾਂ ਨੂੰ ਵਾਪਸ ਕਰ ਰਿਹਾ। ਆਪਾਂ ਨੇ ਦੋਨੇ ਪੱਖ ਰੱਖ ਸਹੀ ਰੱਖੇ ਨੇ। ਸਰਕਾਰ ਨੂੰ ਵੀ ਜਿਹੜਾ ਉਹਦਾ ਬਣਦਾ ਪੈਸਾ ਸੀਗਾ ਉਹ ਵੀ ਜਮ੍ਹਾਂ ਕਰਾਇਆ ਤਿੰਨ ਸਾਲ ਦਾ। ਹੁਣ ਸਰਕਾਰ ਦਾ ਆਪਣੇ ਕੰਨੀ ਇਸ ਸਾਲ ਤੱਕ ਕੋਈ ਬਕਾਇਆ ਨਹੀਂ ਰਹਿੰਦਾ, ਰਸੀਦਾਂ ਆਪਣੇ ਕੋਲ ਨੇ। ਠੀਕ ਹੈ ਜੀ, ਆਪਾਂ ਨੇ ਬਾਰੋ ਬਾਰੀ ਜਿਹੜੇ ਵੀ ਪੈਸੇ ਹੈਗੇ ਨੇ ਉਹ ਜਮ੍ਹਾਂ ਇਹਨਾਂ ਨੂੰ ਕਰਾਈ ਜਾਂਦੇ ਆ, ਜਦੋਂ ਕਹਿਣਗੇ ਜਿਹੜੇ ਵਾਧੂ ਲੈ ਹੁੰਦੇ ਨੇ ਇਕੱਠੇ ਉਹ ਵਾਪਸ ਕਰ। ਤੁਹਾਡਾ ਜੀ ਜਨਾਬ, ਤੁਹਾਡਾ ਪੈਸੇ ਉਹ ਦੂਜੇ ਨੰਬਰਦਾਰ ਕੋਲ, ਦੂਜੀ ਪੱਤੀ ਦੇ ਕੋਲ। ਠੀਕ ਹੈ ਜੀ, ਤੁਹਾਡੇ ਵੀ ਜੀ ਉੱਧਰ। ਹਾਂਜੀ ਹਾਂ, ਉਹ ਮਾਨਸੇ ਕੋਲੇ, ਉਹ ਨੰਬਰਦਾਰ ਕੋਲ ਨੇ ਤੁਹਾਡੇ ਪੈਸੇ, ਮੈਂ ਖਾਲੀ ਪੱਤੀ। ਆਓ ਜੀ ਨਮਾਜ਼। ਹਾਂ ਹਾਂ
ਇਹ ਕਿਹੜਾ ਮੋੜਦਾ ਹੈ?
ਆਇਆ ਮਾਸੀ। ਵਧੀਆ ਨੇ ਫਿਰ ਦੋਸਤੋ, ਹੋਰ ਕੀ ਚਾਹੀਦਾ ਤੁਹਾਨੂੰ ਪਤਾ ਨਹੀਂ, ਇਹੀ ਚਾਹੀਦੀ ਆ ਫਿਰ।
ਜਾਂ ਹੱਕ ਦੇ ਦਾਰ ਨਾਲ ਮੁੜਦੇ ਨੇ ਪੈਸੇ।
ਸਹੀ ਤਾਂ ਸਹੀ ਆ, ਪਤਾ ਤਾਂ ਲੱਗੇ ਪਿੰਡ ਦਾ।
ਸਹੀ ਤਾਂ ਚੁਣਿਆ ਗਿਆ ਅੱਜ।
ਆਓ ਵੀਰੇ, ਹੋਰ ਹੈਗਾ ਬਾਕੀ ਜਿਹੜਾ ਰਹਿ ਗਿਆ ਉਹਨਾਂ ਦੇ ਘਰਾਂ 'ਚ ਜਿਵੇਂ।
S M Z news ਦੇ ਲਈ ਮਲੇਰਕੋਟਲਾ ਤੋਂ ਅਮਨਦੀਪ ਸਿੰਘ ਸੰਧੌੜ ਦੀ ਰਿਪੋਰਟ।